ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ Punjab ਦੇ ਵਿੱਚ ਝੋਨੇ ਦੀ ਕਟਾਈ ਦਾ ਕੰਮ ਜਿਹੜਾ ਵਾ ਉਹ ਬਹੁਤ ਜ਼ੋਰਾਂ ਸ਼ੋਰਾਂ ਚੱਲ ਰਿਹਾ, ਨਾਲ ਹੀ ਪਰਾਲੀ ਦਾ ਸਾਂਭ ਸੰਭਾਲ ਦਾ ਵੀ ਕੰਮ ਚੱਲ ਰਿਹਾ। ਆਮ ਕਰਕੇ ਜਿਹੜੀ ਕਟਾਈ ਕੀਤੀ ਜਾਂਦੀ ਆ, ਉਹ ਕੰਬਾਈਨਾਂ ਨਾਲ ਕਟਾਈ ਕੀਤੀ ਜਾਂਦੀ ਆ, ਕਿਉਂਕਿ ਅੱਜ ਕੱਲ੍ਹ Punjab ਸਰਕਾਰ ਵੱਲੋਂ, ਸੁਪਰੀਮ ਕੋਰਟ ਵੱਲੋਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਪਰਾਲੀ ਨੂੰ ਅੱਗ ਲਗਾਉਣ ਦੇ ਉੱਤੇ ਸਖਤ ਮਨਾਹੀ ਕੀਤੀ ਗਈ ਆ। ਝੋਨੇ ਦੀ ਕਟਾਈ ਜੇਕਰ ਅਸੀਂ SMS ਲੱਗੀ ਕੰਬਾਈਨ ਦੇ ਨਾਲ ਕਰਦੇ ਹਾਂ ਤਾਂ ਸਾਡੇ ਬਹੁਤ ਸਾਰੇ ਮਸਲੇ ਜਿਹੜੇ ਹੱਲ ਹੋ ਜਾਂਦੇ ਆ। ਉਹਦੇ ਵਿੱਚ ਬੇਲਿੰਗ ਕਰਨ ਦੀ ਜ਼ਰੂਰਤ ਨਹੀਂ ਆ, ਫੂਸ ਚੁੱਕਣ ਦੀ ਲੋੜ ਨਹੀਂ ਆ, ਤੇ ਸਿੱਧੀ ਜਿਹੜੀ ਆ ਉਹ ਸੁਪਰ ਸੀਡਰ ਨਾਲ ਜਿਹੜੀ ਬਿਜਾਈ ਜਿਹੜੀ ਹੋ ਜਾਂਦੀ ਹੈ, ਕਿਸੇ ਨਾਲ ਵੀ ਬਿਜਾਈ ਕਰ ਸਕਦੇ ਹਾਂ ਆਪਾਂ, ਕਿਉਂਕਿ ਉਹ ਜਿਹੜਾ ਪਿੱਛੇ ਜਿਹੜਾ ਡਿੱਗਦਾ ਫੂਸ ਡਿੱਗਦਾ, ਉਹਨੂੰ ਟੁਕੜੇ ਟੁਕੜੇ ਕਰਕੇ ਉਹਨੂੰ ਬਰਾਬਰ ਮਾਤਰਾ 'ਚ ਖਿਲਾਰ ਦਿੰਦਾ ਵਾ। ਸੋ ਅੱਜ ਸਾਡੇ ਨਾਲ ਇਹ ਜਿਹੜੀ ਪਿੱਛੇ ਕੰਬਾਈਨ ਚੱਲਦੀ ਪਈ ਆ, ਉਸ ਦੇ ਮਾਲਕ ਸਾਡੇ ਨਾਲ ਨੇ, ਜਿਹੜੇ ਕਿ ਡੇਢ ਫਤੂਪੁਰ ਤੋਂ ਨੇ। ਇਹ ਪਿਛਲੇ ਲੰਬੇ ਸਮੇਂ ਤੋਂ ਇਸ ਕੰਬਾਈਨ ਦੇ ਨਾਲ ਕਟਾਈ ਕਰ ਰਹੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਇਹਦਾ ਫਾਇਦਾ ਕੀ ਆ। ਸੋ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਇੱਕ ਗੱਲ ਦੱਸੋ ਕਿ ਇਹ ਤੁਹਾਨੂੰ ਕੰਬਾਈਨ ਲੈਣ ਦਾ ਕਿਉਂ ਲੋੜ ਪਈ ਆ?
ਕੰਬਾਈਨ ਇਸ ਕਰਕੇ ਲੋੜ ਪਈ ਹੈ ਵੀ ਕਿਸਾਨ ਬੰਦਿਆਂ ਕੋਲ ਕੰਮ ਇਹ ਪੂਰਾ ਹੁੰਦਾ ਨਹੀਂ ਆ।
ਹੂੰ ਹੂੰ
ਤੇ ਖੇਤੀਬਾੜੀ ਜਿਹੜੀ ਆ ਜ਼ਿਆਦਾ ਹੋ ਗਈ ਆ ਤੇ ਮਜ਼ਦੂਰ ਇੰਨੇ ਮਿਲਦੇ ਨਹੀਂ ਤੇ ਕੰਬਾਈਨ ਨਾਲ ਕਟਾਉਣੀ ਪੈਂਦੀ ਹੈ।
ਬਿਲਕੁਲ।
ਹਾਂਜੀ।
ਹੁਣ ਇਹ ਕੰਬਾਈਨ ਤੁਹਾਡੇ ਤੁਸੀਂ ਲੈ ਲਈ, ਕੰਬਾਈਨ ਦਾ ਮਗਰ SMS ਲਾਉਣ ਦਾ ਉਹਦੀ ਕਿਉਂ ਜ਼ਰੂਰਤ ਪਈ ਆ?
ਕੰਬਾਈਨ ਦਾ SMS ਲਾਉਣ ਦੀ ਇਸ ਕਰਕੇ ਜ਼ਰੂਰਤ ਪਈ ਹੈ ਭਈ ਇੱਕ ਤੇ ਇਹਦੇ ਪਰਾਲੀ ਨਹੀਂ ਖਿਲਾਰਨੀ ਪੈਂਦੀ, ਇੱਕ ਇਹ ਪਰਾਲੀ ਛੋਟੀ ਛੋਟੀ ਕਰਕੇ ਕਰਦੇ, ਅੱਗ ਨਹੀਂ ਲਾਉਣੀ ਪੈਂਦੀ। ਇਸੇ ਤਰ੍ਹਾਂ ਹੀ ਸੁਪਰ ਸੀਡਰ ਨਾਲ ਪਿੱਛੇ ਬਿਜਾਈ ਹੋ ਜਾਂਦੀ ਹੈ।
ਓਕੇ।
ਹਾਂਜੀ।
ਸੁਪਰ ਸੀਡਰ ਨਾਲ ਬਿਜਾਈ ਹੋ ਜਾਂਦੀ ਆ।
ਹਾਂਜੀ।
ਤੇ ਜਿੰਨੀ ਵੀ ਤੁਸੀਂ ਜਿਹੜੀ ਵੀ ਆਪਾਂ ਕੰਮ ਕਿੰਨੇ ਕਿੰਨੇ ਕੁ ਏਕੜ ਕਰ ਲੈਂਦੇ ਆ ਇਸ ਚੀਜ਼ ਦੇ ਨਾਲ?
ਦੇਖੋ ਜੀ, ਐਰਕਾਂ ਤੇ ਥੋੜਾ ਹੜ੍ਹ ਦੀ ਵਜ੍ਹਾ ਨਾਲ ਸਾਡੇ ਉੱਧਰ ਸਾਰੀ ਬਹੁਤੀ ਮਾਰੀ ਗਈ ਆ ਤੇ ਉੱਦਾਂ 200 ਕਿੱਲੇ, 175, 150 ਤੋਂ 200 ਦੇ ਵਿੱਚ ਵਿੱਚ ਕਿੱਲੇ ਨਾਲ ਇਹ ਵੱਢ ਦਿੰਦੀ ਹੈ।
ਸੋ ਇਹਦੇ ਵਿੱਚ ਆਮ ਕਰਕੇ ਕੀ ਹੁੰਦਾ ਕਿ ਜਦੋਂ ਆਪਾਂ ਕੰਬਾਈਨ ਵਾਲੇ ਨੂੰ ਕਿਸੇ ਨੂੰ ਵੀ ਕਹਿੰਦੇ ਆ ਵੀ ਤੁਸੀਂ ਆਪਣੀ SMS ਲਗਾਓ, ਉਹ ਕਹਿੰਦੇ ਆ ਵੀ ਨਹੀਂ, ਫਾਰਮਰ ਕਟਾਉਣ 'ਚ ਰਾਜੀ ਨਹੀਂ ਹੈਗੇ। ਕੀ ਇਹ ਤੁਹਾਨੂੰ ਵੀ ਕੋਈ ਪ੍ਰੋਬਲਮ ਹੁੰਦੀ ਇਹਦੇ ਵਿੱਚ?
ਇਹ ਪ੍ਰੋਬਲਮ ਇਹ ਆਉਂਦੀ ਹੈ ਵੀ ਇਹ ਥੋੜਾ ਜਿਹਾ ਜਿਤਨਾ ਤੇਲ ਜ਼ਿਆਦਾ ਖਾਂਦੀ ਹੈ।
ਅੱਛਾ।
ਤੇ ਫਿਰ ਇਹਦੇ ਥੋੜੇ ਪੈਸੇ ਜ਼ਿਆਦਾ ਲੱਗਦੇ ਨੇ, ਇਸ ਕਰਕੇ ਉਹ ਥੋੜਾ ਜਿਹਾ ਕਰਦੇ ਨੇ ਵੀ ਕਟਾਉਣ ਦੀ।
ਨਹੀਂ, ਜੇਕਰ ਇੱਕ ਵਾਰ ਦੇਖੀਏ ਵੀ ਜਦੋਂ ਮੰਨ ਲਓ ਤੁਸੀਂ ਇਹ ਸਾਰੀ ਕਟਾਤੀ, ਮਗਰ ਵੀ ਡਿੱਗ ਪਿਆ, ਜੇ ਬਾਅਦ ਵਿੱਚ ਵੀ ਆਪਾਂ ਕਟਰ ਚਲਾਵਾਂਗੇ ਜਾਂ ਹੋਰ ਕੋਈ ਚੀਜ਼ ਚਲਾ, ਉਹ ਵੀ ਖਰਚਾ ਜਿਹੜਾ ਓਨਾ ਕੁ ਪੈ ਜਾਣਾ ਵਾ?
ਹਾਂ, ਖਰਚਾ ਹਾਂ, ਓਨਾ ਕੁ ਪੈ ਜਾਂਦਾ।
ਉਹਦੇ ਵੱਧ ਪੈ
ਮੰਨ ਲਓ 500 ਰੁਪਈਆ ਤੋਂ ਫੇਰਨ ਵਾਲੇ ਲੈ ਜਾਣ, ਫਿਰ ਇਕੱਠਾ ਕਰਨਾ।
ਹਾਂ।
ਇਹ 5-700 ਰੁਪਈਆ ਦੂਸਰਿਆਂ ਨਾਲੋਂ ਇੰਨਾ 5-600 ਰੁਪਈਆ ਜ਼ਿਆਦਾ ਲੱਗਦਾ ਆ, ਇੰਨਾ ਕੀ ਲੱਗਦਾ।
ਸੋ ਇਹਦੇ ਵਿੱਚ ਤੁਹਾਨੂੰ ਫਾਇਦਾ ਹੋਰ ਕੀ ਲੱਗਿਆ?
ਇਹਦੇ 'ਚ ਫਾਇਦਾ ਇਹੋ ਹੀ ਹੈ ਵੀ ਕਿਸਾਨ ਵੀ ਇੱਕ ਤੇ ਤੂੜੀ ਚ ਬਣ ਜਾਂਦੀ ਆ, ਇੱਕ ਖਾਦ ਮੁੜ ਕੇ ਘੱਟ ਪਾਉਣੀ ਪਏਗੀ, ਇਹ ਫਰਕ ਪੈਂਦਾ।
ਠੀਕ ਹੈ। ਸੋ ਇਹਦੇ ਵਿੱਚ ਜਿਹੜੇ ਆਮ ਕਿਸਾਨ ਨੂੰ ਕੀ ਦਿੰਦੇ ਤੁਸੀਂ?
ਹਾਂਜੀ।
ਆਮ ਕਿਸਾਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਆਮ ਕਿਸਾਨਾਂ ਨੂੰ ਅਸੀਂ ਕਹਿੰਦੇ ਚਾਹੁੰਦੇ ਆ ਵੀ SMS ਨਾਲ ਵਢਾਓ ਪਰਾਲੀ ਨੂੰ, ਜਿਹੜਾ ਵਿੱਚ ਹੀ ਦੱਬ ਕੇ ਤੇ ਵਿੱਚ ਹੀ ਇਦਾਂ ਹੀ ਉਹਦੀ ਖਾਦ ਬਣਾਓ।
ਠੀਕ ਹੈ।
ਤੋ ਇਹਦੇ ਵਿੱਚ ਜਿਹੜੀ ਤੁਸੀਂ SMS ਕਿੰਨਾ ਚਿਰ ਹੋ ਗਿਆ ਤੁਹਾਨੂੰ ਲਾਏ ਨੂੰ?
SMS ਲਾਏ ਨੂੰ ਤਾਂ ਪਹਿਲਾਂ ਲਾਏ ਤੇ ਵਿੱਚ ਦੋ ਕੁ ਸੀਜ਼ਨ ਨਹੀਂ ਲਾਇਆ, ਐਰਕਾ ਦਾ ਪੂਰਾ ਸੀਜ਼ਨ ਹੀ ਮਤਲਬ ਇਹਦੇ ਨਾਲ ਹੀ ਚਲਾਈ ਹੈ।
ਇਹ 'ਚ ਸਬਸਿਡੀ ਮਿਲੀ?
ਨਹੀਂ, ਇਹ ਸਬਸਿਡੀ ਨਹੀਂ ਮਿਲੀ, ਉਦਾਂ ਹੀ ਲਿਆਂਦਾ ਸੀ ਉਦੋਂ। ਪਹਿਲਾਂ ਸਬਸਿਡੀ ਨਹੀਂ, ਉਦੋਂ ਭਰੀ ਨਹੀਂ ਤੇ ਮਿਲੀ ਨਹੀਂ।
ਅੱਛਾ, ਕਿੰਨੇ ਦਾ ਆਇਆ ਸੀ?
ਇਹ ਉਦੋਂ ਆਇਆ ਸੀ ਕੋਈ 60-62 ਹਜ਼ਾਰ ਦਾ ਆਇਆ ਸੀ।
60-62 ਹਜ਼ਾਰ।
ਹਾਂਜੀ।
ਤੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੋ ਇਸੇ ਤਰ੍ਹਾਂ ਹੀ ਤੁਸੀਂ ਆਪਣਾ ਕੰਮ ਜਿਹੜਾ ਵਧੀਆ ਤਰੀਕੇ ਨਾਲ ਕਰਦੇ ਰਹੋ। ਉਹ ਕਿਸਾਨ ਵੀਰੋ, ਬਹੁਤ ਵਧੀਆ ਜਿਹੜਾ ਵਾ ਉਹ ਕੱਟ ਰਹੀ ਆ, ਸਾਰਾ ਬਰਾਬਰ ਖਿਲਾਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਨੂੰ ਤਾਂ ਘੱਟ ਤੋਂ ਘੱਟ ਵੀ ਇਹ 5-4 ਸਾਲ ਹੋ ਗਏ ਨੇ। ਫਾਇਦਾ ਇਹਦਾ ਮਤਲਬ ਵੀ ਆ ਹੁਣ ਜਿੱਦਾਂ ਅੱਗ ਵਾਲੇ ਡੱਕਦੇ ਨੇ, ਕੋਈ ਇੱਧਰੋਂ ਉਂਗਲ ਦੇ ਦਿੰਦਾ, ਕੋਈ ਇੱਧਰੋਂ ਦੇ ਦਿੰਦਾ, ਉਹ ਕੰਮ ਤੋਂ ਅਸੀਂ ਬਚਾਅ ਕੀਤਾ। ਮੇਰੇ ਨਾਲ ਗੱਲਾਂ ਸਿੱਧੀਆਂ। ਹੁਣ ਇਹ ਤੇ ਬਸ ਸੁਪਰ ਸੀਡਰ ਫੇਰ ਕੇ ਕਣਕ ਬੀਜ ਦੇਣੀ ਆ ਉਹਨੇ, ਮੈਂ ਸਭ ਕੁਝ ਵਿੱਚੇ ਮਿਲਾ ਦੇਣਾ ਵਾ। ਖਰਚਾ ਚਲੋ ਕੋਈ 200-400 500 ਵੱਧ ਲੈ ਲੇਗਾ ਤੇ ਲੋਕਾਂ ਦੀ ਉਂਗਲਾਂ ਤੋਂ ਤਾਂ ਬਚਾਂਗਾ ਨਾ। ਮੈਂ ਠੇਕੇ ਤੇ ਲੈਣਾ ਵਾ, ਕ੍ਰਿਚਨ ਆ। ਮੇਰੇ ਕੋਲ ਹੈ 7 ਕੁ ਕਿੱਲੇ, 50,000। ਫਾਇਦਾ ਹੁਣ ਆਪਣਾ ਵਿੱਚੇ ਗਲ ਫਲ ਜਾਊਗਾ, ਹੋਰ ਕੀ ਹੋਊਗਾ, ਪਾਣੀ ਪੂਣੀ ਲਾਵਾਂਗੇ ਤੇ। ਇਹ 28 ਵੀ।
ਝਾੜ ਦਾ ਠੀਕ ਹੈ?
ਝਾੜ ਬਿਲਕੁਲ ਠੀਕ ਹੈ।
ਐਤਕੀ ਠੀਕ ਨਿਕਲਿਆ?
ਐ ਅੱਗੇ ਮੈਂ ਚਲਾ ਕੇ ਆਇਆ ਵਾਂ ਉਧਰੋਂ, 3 ਕੁ ਕਿੱਲੇ ਵਢਾਇਆ ਸੀ, ਉਹ 26 ਦੇ ਹਿਸਾਬ ਨਾਲ ਆਈ ਸੀ।
ਪਹਿਲਾਂ ਕਿੰਨਾ ਨਿਕਲਦਾ ਸੀ?
ਪਹਿਲਾਂ ਉਹ 32 ਵੀ ਨਿਕਲ ਜਾਂਦਾ ਸੀ, 31 ਵੀ ਨਿਕਲ ਜਾਂਦਾ ਸੀ।
ਛੋਟਾ ਰਹਿ ਜਾਂਦਾ ਆ, ਖਿੱਲਰ
ਘੱਟ ਨਿਕਲਿਆ।
ਐਰਕਾਂ ਘੱਟ ਨਿਕਲਿਆ ਤੇ ਦਵਾਈਆਂ ਵੀ ਬਥੇਰੀਆਂ ਪਾ ਚੁੱਕੇ ਆ। ਇੱਕ ਉੱਲੀ ਰੋਗ ਪੈ ਗਿਆ ਸੀ ਜਿਹੜਾ,
ਦਾਣੇ ਬਹੁਤ ਵਧੀਆ ਬਣਦੇ, ਦਾਣੇ ਬਹੁਤ ਵਧੀਆ।
ਤੇ ਦੂਜੀ ਆ ਤੇਲਾ ਤੂਲਾ ਨਾਲ ਥੱਲੇ ਪਏ।